ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਆਪਣੀ 13-13 ਸਮੁੰਦਰੀ ਜਹਾਜ਼ਾਂ ਦੀ ਸ਼ਾਪ, ਅਬੋਹਰ ਰੋਡ, ਸਾਹਮਣੇ ਅਲਾਸਕਾ ਹੋਟਲ, ਇਧਰ ਇੰਡੀਅਨ ਆਇਲ ਮਲੋਟ ਵਿਖੇ, ਅੱਜ ਤੁਹਾਨੂੰ ਆਪਾਂ ਆਪਣੀ ਦੁਕਾਨ ਤੇ ਸਮਾਨ ਬਾਰੇ ਜਾਣਕਾਰੀ ਦੇਵਾਂਗੇ। ਸੋ ਆਜੋ ਗੱਲਬਾਤ ਕਰਦੇ ਹਾਂ ਆਪਣੇ ਬਾਈ ਜਗਪ੍ਰੀਤ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਗੁਰਪਿੰਦਰ, ਕੀ ਹਾਲ ਆ?
ਵਧੀਆ ਵਧੀਆ ਬਾਈ ਜੀ। ਤੇ ਤਾਰਾਂ ਆਈਆਂ ਬਾਈ ਜੀ, ਬਿਜਲੀ ਵਾਲੀਆਂ ਵਾਇਰ?
ਹਾਂਜੀ ਬਾਈ ਜੀ।
ਹਾਂਜੀ।
ਇਹ ਆਪਣੇ ਕੋਲੇ ਰੈਗੂਲਰ ਹਰ ਵੇਲੇ ਉਪਲਬਧ ਹੀ ਹੁੰਦੀਆਂ ਤੇ ਆਉਂਦੀਆਂ ਹੀ ਰਹਿੰਦੀਆਂ ਜੀ।
ਠੀਕ ਹੈ ਜੀ।
ਤੇ ਇਹਨਾਂ ਬਾਰੇ ਆਪਾਂ ਬਾਈਆਂ ਨੂੰ ਸਾਰਿਆਂ ਨੂੰ ਦੱਸਦੇ ਹਾਂ ਕਿ ਇਹ ਆਪਣੇ ਕੋਲੇ ਘਰ ਦੀ ਲੋੜ ਤੋਂ ਲੈ ਕੇ ਖੇਤੀਬਾੜੀ ਦੇ ਵਿੱਚ ਵਰਤਣ ਵਾਲੀ ਹਰ ਤਾਰ ਆਪਣੇ ਕੋਲੇ ਉਪਲਬਧ ਹੁੰਦੀ ਆ, ਪਲੱਸ ਮਿਸਤਰੀ ਵੀਰਾਂ ਲਈ, ਜਿਵੇਂ ਕਿ ਵੈਲਡਿੰਗ ਵਾਇਰ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਆਪਣੇ ਯੈਲੋ ਕਲਰ ਦੀ।
ਹਾਂਜੀ ਹਾਂਜੀ
ਠੀਕ ਆ, ਇਹ 8 ਨੰਬਰ ਰੌਡ ਤੱਕ ਚਲਾਊਗੀ ਬਾਈ ਜੀ।
ਠੀਕ ਹੈ ਜੀ।
ਤੇ ਇਹਨਾਂ ਵਾਇਰਾਂ ਦੇ ਵਿੱਚ ਬਾਈ ਆਪਣੇ ਕੋਲੇ 1 mm, 1.5 mm, 2 mm, 2.5 mm, 4 mm, 6 mm, 10 mm ਤੱਕ ਵਾਇਰ ਹੁੰਦੀ ਆ। ਤੇ ਇਹਨਾਂ ਸਾਰੇ mm ਦੇ ਵਿੱਚ ਆਪਣੇ ਕੋਲੇ ਬਾਈ ਜੀ single core, double core, 3 core, 4 core ਦੇ ਵਿੱਚ ਵੀ ਤਾਰ ਆਪਣੇ ਕੋਲੇ ਉਪਲਬਧ ਹੁੰਦੀ ਆ।
ਲਗਭਗ ਸਾਰੇ ਮਤਲਬ ਆਪਣੇ ਕੋਲੇ ਸਾਈਜ਼ ਦੀਆਂ ਤਾਰਾਂ ਮਿਲ ਜਾਂਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ। ਇਹ ਤੇ ਤੋਲ ਕੇ ਹੀ ਆ ਬਾਈ ਜੀ ਇਹ ਸਾਰਾ ਕੁਝ?
ਇਹ ਪਰ ਕੇਜੀ ਦਾ ਹਿਸਾਬ ਹੀ ਆ ਜੀ, ਕਿਲੋਆਂ ਦੇ ਹਿਸਾਬ ਤੇ ਤੋਲ ਕੇ ਜੀ।
ਠੀਕ ਹੈ, ਠੀਕ ਹੈ।
ਅਲੱਗ-ਅਲੱਗ ਤਾਰ ਦਾ ਅਲੱਗ-ਅਲੱਗ ਰੇਟ।
ਠੀਕ ਹੈ ਜੀ। ਤੇ ਅੱਗੇ ਆਉਣੇ ਆਪਾਂ।
ਹਾਂਜੀ।
ਇਹ ਡਰੰਮਾਂ ਦੇ ਵਿੱਚ ਕੀ ਕੁਝ ਆ ਬਾਈ ਜੀ?
ਇਹ ਡਰੰਮਾਂ ਦੇ ਵਿੱਚ ਬਾਈ ਆਪਣੇ ਕੋਲੇ ਮਗਲੈਲ, ਗਰੀਸ ਤੇ ਸੀਐਲ।
ਠੀਕ ਹੈ ਜੀ।
ਹਾਂਜੀ ਬਾਈ ਜੀ, ਮਗਲੈਲ ਆਪਣੇ ਕੋਲੇ ਜਿਹੜਾ ਉਹ ਦੋ ਤਰ੍ਹਾਂ ਦਾ, 1540 ਤੇ 2040।
ਠੀਕ ਹੈ ਜੀ।
ਜਿਵੇਂ ਪੁਰਾਣੇ ਟਰੈਕਟਰਾਂ ਦੇ ਵਿੱਚ ਤੇ ਨਵਿਆਂ ਦੇ ਵਿੱਚ ਅਲੱਗ-ਅਲੱਗ ਪੈਂਦਾ, ਠੀਕ ਹੈ, ਜਾਂ ਕਾਰਾਂ ਦੇ ਵਿੱਚ ਵੀ ਡੀਜ਼ਲ ਤੇ ਪੈਟਰੋਲ ਦੇ ਵਿੱਚ 15 ਹਾਂਜੀ।
ਅਲੱਗ-ਅਲੱਗ ਆ ਗਏ। ਠੀਕ ਹੈ ਜੀ।
ਸੀਐਲ ਆਪਣੇ ਕੋਲੇ 90 ਨੰਬਰ ਦੇ ਵਿੱਚ ਉਪਲਬਧ ਆ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਗਰੀਸ ਜਿਹੜਾ ਉਹ ਆਪਣੇ ਕੋਲੇ ਬਾਈ ਜੀ ਜੈਲ ਦੇ ਵਿੱਚ ਹੈਗਾ, ਆਪਣੇ ਕੋਲੇ ਉਪਲਬਧ ਹੈ। ਤੇ ਬਹੁਤ ਹੀ ਵਧੀਆ ਜਿਹੜਾ ਆਪਣੇ ਕੋਲੇ ਬੇਲਰਾਂ ਵਾਲੇ, ਸ਼ੈਲਰਾਂ ਵਾਲੇ ਜਾਂ ਕੰਬਾਈਨਾਂ ਵਾਲੇ ਲੈ ਕੇ ਜਾਂਦੇ ਆ ਤੇ ਬਹੁਤ ਵਧੀਆ ਰਿਸਪੌਂਸ ਆਉਂਦਾ ਜੀ ਇਹਨਾਂ ਦਾ।
ਠੀਕ ਹੈ ਜੀ। ਤੇ ਇਹ ਵੀ ਤੋਲ ਕੇ ਕੁਆਂਟੀਟੀ ਜਾਂ ਕਿਵੇਂ ਜੀ?
ਹਾਂਜੀ ਹਾਂਜੀ ਬਾਈ ਜੀ, ਇਹਨੂੰ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਕਿਲੋ ਲੈ ਲਓ, 20 ਕਿਲੋ ਲੈ ਲਓ, 50 ਕਿਲੋ ਲੈ ਲਓ, ਠੀਕ ਹੈ ਜੀ।
ਠੀਕ ਹੈ ਜੀ।
ਤੇ ਸਭ ਤੋਲ ਕੇ ਆ ਬਾਈ ਜੀ।
ਲਓ ਵੀ ਦੋਸਤੋ, ਬਹੁਤ ਹੀ ਵਧੀਆ ਹੁਣ ਸੀਜ਼ਨ ਆ ਰਿਹਾ, ਸੀਜ਼ਨ ਦਾ ਮੌਕਾ ਝੋਨੇ ਦਾ, ਕਮੈਨਾਂ ਵਾਲੇ ਵੀਰਾਂ ਵਾਸਤੇ ਖਾਸ ਕਰਕੇ ਬਹੁਤ ਵਧੀਆ। ਖੁੱਲੀ ਕੁਆਂਟੀਟੀ ਤੁਸੀਂ ਆਪਣਾ ਕੋਈ ਬਰਤਨ ਲੈ ਕੇ ਆਓ, ਉਹਦੇ ਵਿੱਚ ਖੁੱਲੀ ਕੁਆਂਟੀਟੀ ਜਿੰਨਾ ਮਰਜ਼ੀ ਪਵਾ ਕੇ ਲਿਜਾ ਸਕਦੇ ਹੋ।
ਹਾਂਜੀ, ਕਿਉਂਕਿ ਫਿਰ ਬਾਈ ਜੀ ਪੈਕਿੰਗ ਵਾਲਾ ਤਾਂ ਮਹਿੰਗਾ ਹੀ ਮਿਲਦਾ ਜੀ।
ਸਹੀ ਗੱਲ ਹੈ ਜੀ।
ਹਾਂਜੀ।
ਸੋ ਅੱਗੇ ਚੈਨ ਕੁੱਪੀਆਂ ਆ ਗਈਆਂ ਜੀ।
ਹਾਂਜੀ ਬਾਈ ਜੀ, ਇਹ ਚੈਨ ਬਲੌਕਸ ਆਪਣੇ ਕੋਲੇ ਆਉਂਦੇ ਆ।
ਠੀਕ ਹੈ।
ਇਹ ਜਿਹੜੇ ਚੈਨ ਬਲੌਕਸ ਨਹੀਂ ਨਹੀਂ ਬਾਈ, ਇਹ ਮਤਲਬ ਆਪਣੇ ਮੋਸਟਲੀ ਜਿਵੇਂ ਨਾ ਚਾਈਨਾ ਵਾਲੀਆਂ ਹੁੰਦੀਆਂ ਜੀ, ਉਹ ਸਸਤੀਆਂ ਵੀ ਮਿਲ ਜਾਂਦੀਆਂ, ਪਰ ਇਹ ਉਹਨਾਂ ਤੋਂ ਸਸਤੀਆਂ ਵੀ ਪੈਣਗੀਆਂ, ਕਿਉਂਕਿ ਆਪਾਂ ਤਾਂ ਬਾਈ ਕਿਲੋਆਂ ਦੇ ਹਿਸਾਬ ਤੇ ਹੀ ਦੇਣੀਆਂ।
ਇਹ ਇੱਧਰ ਦੀਆਂ ਬਾਈ ਜੀ ਕਿ ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਇਹ ਸਾਰੀਆਂ ਮੇਡ ਇਨ ਜਾਪਾਨ ਜਾਂ ਇੰਪੋਰਟਡ ਆਈਆਂ।
ਠੀਕ ਹੈ ਜੀ।
ਤੇ ਇਹਨਾਂ ਚੈਨ ਕੁੱਪੀਆਂ ਦੇ ਵਿੱਚ ਗੁਰਪਿੰਦਰ ਵੀਰੇ ਆਪਣੇ ਕੋਲੇ ਅੱਧਾ ਟਨ, 1 ਟਨ, 1.5 ਟਨ, 2 ਟਨ, 3 ton, 5 ton, 10 ton ਤੱਕ ਦੀ
ਹਾਂ, ਲਗਭਗ ਸਾਰੇ ਸਾਈਜ਼ ਹੀ ਆ ਗਏ ਵਿੱਚ ਇਹਨਾਂ ਦੇ।
ਕਿਉਂਕਿ ਜਿਹੜੀਆਂ ਚਾਈਨਾ ਵਾਲੀਆਂ ਹੁੰਦੀਆਂ, ਉਹਨਾਂ ਨਾਲ ਨਾ ਚੈਨ ਬਹੁਤ ਥੋੜੀ ਹੁੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਜਾਂ ਮਤਲਬ ਕੱਟ ਲਈ ਜਾਂਦੀ, ਆਪਣਾ ਉਹ ਸਿਸਟਮ ਨਹੀਂ, ਜਿਵੇਂ ਚੀਜ਼ ਆਈ ਉਵੇਂ ਆਪਾਂ ਤੋਲ ਕੇ
ਆ ਦੇਖਣ 'ਚ ਹੀ ਪੂਰੀਆਂ ਹੈਵੀ ਲੱਗ ਰਹੀਆਂ ਬਾਈ ਜੀ।
ਬਾਈ ਜੀ, ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਵੀ ਤੋਲ ਕੇ ਹੀ ਹੈ ਜੀ?
ਹਾਂਜੀ, ਇਹ ਤੋਲ ਕੇ ਬਾਈ ਜੀ, ਬਿਲਕੁਲ।
ਠੀਕ ਹੈ ਜੀ। ਅੱਗੇ ਆਪਣੇ ਕੋਲੇ ਡੋਰ ਕਲੋਜ਼ਰ ਆ ਗਏ ਜੀ?
ਹਾਂਜੀ ਬਾਈ ਜੀ, ਇਹ ਡੋਰ ਕਲੋਜ਼ਰ ਆ ਜੀ।
ਬਹੁਤ ਵੱਡੇ ਵੱਡੇ ਆ ਜੀ।
ਹਾਂ ਬਾਈ, ਇਹ ਪਰ ਸ਼ਿਪ ਦੇ ਦਰਵਾਜ਼ੇ ਵੀ ਬਹੁਤ ਹੈਵੀ ਹੁੰਦੇ ਆ ਨਾ।
ਹੈਵੀ ਵੀ ਬਹੁਤ ਆ ਜੀ। ਹਾਂਜੀ।
ਇਹ ਐ ਨਹੀਂ ਬਾਈ ਆਪਣੇ ਵਾਂਗੂ ਵੀ 6 ਮਹੀਨਿਆਂ ਬਾਅਦ ਲੀਕ ਹੋ ਜਾਊਗਾ, ਠੀਕ ਹੈ ਜੀ।
ਇਹ ਮੇਡ ਇਨ ਕਿੱਥੋਂ ਦੇ ਆ ਜੀ?
ਇਹ ਮੇਡ ਇਨ ਜਾਪਾਨ, ਕੋਰੀਆ ਜਾਂ ਜਿਹੜੇ ਵੀ ਦੇਸ਼ ਦੇ ਸ਼ਿਪ ਦੇ ਨਾਲ ਦਰਵਾਜ਼ੇ ਲੱਥਣਗੇ, ਉਸੇ ਦੇਸ਼ ਦੀ ਨਾਲ ਆਪਣੇ ਕੋਲੇ ਡੋਰ ਕਲੋਜ਼ਰ ਆਉਂਦੇ ਆ।
ਠੀਕ ਹੈ, ਠੀਕ ਹੈ, ਬਹੁਤ ਕੁਆਂਟੀਟੀ ਪਈ ਹੈ ਜੀ।
ਹਾਂਜੀ ਬਾਈ ਜੀ, ਇਹ ਤਾਂ ਜੇ ਅਗਲੇ ਪਾਸੇ ਹੋਰ ਵੀ ਪਏ ਨੇ ਆਪਣੇ ਕੋਲੇ ਬਹੁਤ, ਵੀ ਇੱਕ ਵਾਰੀ ਡੈਮੋ ਤੇ ਲਾ ਦਈਦੇ ਅਗਲੇ ਪਾਸੇ।
ਹਾਂਜੀ, ਠੀਕ ਹੈ ਜੀ। ਇਹ ਸੰਗਲ ਤੇ ਤਾਰਾਂ ਵਾਇਰ ਆ ਗਈ ਦੂਸਰੀ ਜੀ ਆਪਣੇ ਲੋਡਰ ਵਾਲੀਆਂ।
ਹਾਂਜੀ ਬਾਈ ਜੀ। ਹਾਂਜੀ, ਇਹ ਬਾਈ ਜੀ ਸਟੀਲ। ਹਾਂਜੀ ਬਾਈ ਜੀ, ਹਾਂਜੀ।
ਹਾਂਜੀ,
ਇਹ ਸੰਗਲ ਆਪਣੇ ਕੋਲੇ ਬਾਈ ਜੀ 12 mm ਤੋਂ ਲੈ ਕੇ 22 mm ਤੱਕ ਮਿਲ ਜੂਗਾ ਜੀ।
ਠੀਕ ਹੈ ਜੀ।
ਤੇ ਜਿਹੜੀ ਆਪਣੀ ਆ ਗਈ ਆ ਸਟੀਲ ਕੋਰ ਦੀ ਵਾਇਰ ਲੈ ਸਕਦੇ ਹੋ, ਪਲੱਸ ਕੋਬਰਾ ਵਾਇਰ ਜਿਹਨੂੰ ਬੋਲਦੇ ਆ, ਉਹ ਆਪਣੇ ਕੋਲੇ 10 mm ਤੋਂ ਲੈ ਕੇ 14 mm ਤੱਕ ਉਪਲਬਧ ਹੁੰਦੀ, ਜਿਹੜੀ ਕਿ ਆਮ ਆਪਣੇ ਲੋਡਰਾਂ ਤੇ, ਠੀਕ ਹੈ ਜੀ, ਪਲੱਸ ਜਾਂ ਹੈਡਰੇ ਵਗੈਰਾ 'ਚ ਯੂਜ਼ ਹੁੰਦੀਆਂ ਜਾਂ ਬੋਰਾਂ ਵਾਲੀਆਂ ਮਸ਼ੀਨਾਂ ਤੇ ਸਾਰੇ ਸਾਈਜ਼ ਆਪਣੇ ਕੋਲੇ ਮਿਲਦੇ ਆ।
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ, ਮਤਲਬ ਇਹਦੇ 'ਚ ਵੀ ਸਾਰੇ ਸਾਈਜ਼ ਹੀ ਆ ਗਏ ਲਗਭਗ।
ਹਾਂਜੀ ਬਾਈ ਜੀ, ਇਹ ਸਾਰਾ ਤੋਲ ਕੇ ਬਾਈ ਜੀ, ਤੋਲ ਕੇ, ਕੋਈ ਫੁੱਟਾਂ ਪੱਟਾਂ ਦਾ ਕੋਈ ਹਿਸਾਬ ਨਹੀਂ ਹੈਗਾ।
ਠੀਕ ਹੈ, ਇਹ ਵੀ ਤੋਲ ਕੇ ਹੀ ਹੈ ਜੀ ਸਭ। ਠੀਕ ਹੈ ਜੀ, ਆਪਣੀ ਲੋੜ ਮੁਤਾਬਕ ਜੋ ਵੀਰ ਨੂੰ ਜਿੰਨੀ ਵੀ ਲੈਂਥ ਚਾਹੀਦੀ ਲਿਜਾ ਸਕਦੇ ਆ।
ਹਾਂਜੀ ਬਾਈ ਜੀ, ਬਿਲਕੁਲ। ਹਾਂ ਬਈ, ਭਲਾ ਕੋਈ 5 ਫੁੱਟ ਦੀ ਲੋੜ ਆ, ਅਸੀਂ 5 ਫੁੱਟ ਕੱਟ ਦੇਣਾ ਬਾਈ ਜੀ।
ਠੀਕ ਹੈ ਜੀ।
ਕਿਸੇ ਨੂੰ ਬਾਈ 200 ਫੁੱਟ ਚਾਹੀਦੀ, ਅਸੀਂ 200 ਫੁੱਟ ਵੀ ਦੇ ਦਿੰਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ ਜੀ। ਤੇ ਇਹਨਾਂ ਵਿੱਚ ਵੀ ਆਪਣੇ ਕੋਲੇ ਮਤਲਬ ਮੋਸਟਲੀ ਜਿਵੇਂ ਅੱਜ ਆਪਣੇ ਜਿਵੇਂ ਪੰਜਾਬ ਦੇ ਵਿੱਚ ਜਾਂ ਖੇਤੀਬਾੜੀ ਦੇ ਅਨੁਕੂਲ ਜਿਹੜੇ ਆ ਉਹ ਜਾਂ ਸੁਹਾਗੇ ਵਾਸਤੇ ਚਾਹੀਦੇ ਹੁੰਦੇ ਆ ਬਾਈ, ਤੇ ਜਾਂ ਆਪਾਂ ਨੂੰ ਟੋਚਨ ਵਾਸਤੇ ਚਾਹੀਦੇ ਹੁੰਦੇ ਆ।
ਹਾਂਜੀ, ਛੋਟੇ ਟੋਚਨ, ਇਹ ਸਪੈਸ਼ਲ ਟੋਚਨ ਹੀ ਆ ਗਏ ਬਾਈ ਜੀ।
ਇਹ ਸਪੈਸ਼ਲ ਬਣੇ ਬਣਾਏ ਟੋਚਨ ਹੀ ਆ ਗਏ ਬਾਈ ਜੀ।
ਹਾਂ, ਵਾਇਰ ਦੇ ਬਹੁਤ ਮੋਟੀ ਵਾਇਰ ਹੈ ਜੀ।
ਹਾਂਜੀ ਬਾਈ ਜੀ, ਜਿਵੇਂ ਕੰਬਾਈਨਾਂ ਵੀ, ਜਿਵੇਂ ਹੁਣ ਅਗਾਂਹ ਸੀਜ਼ਨ ਚੱਲਣਾ ਝੋਨੇ ਦਾ ਬਾਈ ਜੀ, ਠੀਕ ਆ, ਇਹ ਐ ਨਹੀਂ ਬਾਈ ਜੀ ਜਾਂ ਟੁੱਟ ਜੂ ਜਾਂ ਕਿਵੇਂ ਆ,
ਹਾਂਜੀ ਹਾਂਜੀ, ਠੀਕ, ਇਹ ਵੀ ਤੋਲ 'ਚ ਹੀ ਆ ਜਾਂਦਾ ਜੀ।
ਇਹ ਸਭ ਤੋਲ ਚ ਬਾਈ ਜੀ, ਤੋਲ ਚ।
ਠੀਕ ਹੈ ਜੀ।
ਹਾਂਜੀ,
ਇਹ ਬਾਈ ਜੀ ਕੀ ਆ ਗਿਆ ਜੀ ਅੱਗੇ?
ਇਹ ਬਾਈ ਜੀ ਅਲੱਗ-ਅਲੱਗ ਪ੍ਰਕਾਰ ਆ, ਜਿਵੇਂ ਨਾ ਮਤਲਬ ਇੰਪਲੀਮੈਂਟ ਇਹ ਜਿਹੜੇ ਨਾ ਸ਼ਿਪ ਤਾਂ ਕਿਸੇ ਹੋਰ ਚੀਜ਼ ਲਈ ਯੂਜ਼ ਹੁੰਦੇ ਆ।
ਅੱਛਾ ਜੀ।
ਜਿਸ ਤਰ੍ਹਾਂ ਹੁਣ ਆਹ ਆਪਣੇ ਕੋਲੇ ਪਿਆ, ਇਹ ਮੰਨ ਲਓ ਜਿਵੇਂ ਆਪਾਂ ਬਿਜਲੀ ਵਾਲਾ ਪੋਲ ਹੀ ਘੁਮਾਉਣਾ ਬਾਈ ਜੀ ਪਾ ਕੇ ਸੰਗਲ, ਠੀਕ ਆ, ਇਹਦੇ ਨਾਲ ਆਪਾਂ ਬਹੁਤ ਈਜ਼ੀਲੀ ਘੁਮਾ ਸਕਦੇ ਆ ਉਹ ਚੀਜ਼ ਨੂੰ, ਠੀਕ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਪਲੱਸ ਆਹ ਜਿਹੜੀਆਂ ਟੈਣਾਂ ਆ ਗਈਆਂ ਜੀ ਆਪਣੇ ਕੋਲੇ, ਕੁੰਡੀਆਂ, ਠੀਕ ਆ, ਜਿਵੇਂ ਖਿੱਚਾਂ ਨਿਸ਼ਾਨ ਸਾਹਿਬ ਤੇ ਆਪਾਂ ਲਾਉਣੇ ਆ ਜਾਂ ਕੋਈ ਹੋਰ ਚੀਜ਼ ਦੀ ਖਿੱਚ ਲਈ ਲਾਉਣੀ ਆ, ਉਹਨਾਂ ਦੀ ਵਰਤੋਂ ਵਾਸਤੇ ਆ ਜੀ ਇਹ।
ਹਾਂਜੀ, ਖਿੱਚਾਂ ਖੁੱਚਾਂ ਵਗੈਰਾ ਲਾ ਸਕਦੇ ਹਾਂ ਆਪਾਂ। ਹਾਂਜੀ ਹਾਂਜੀ, ਠੀਕ ਹੈ ਜੀ। ਇਹ ਚਾਬੀਆਂ ਆ ਗਈਆਂ ਜੀ ਅੱਗੇ, ਚਾਬੀਆਂ ਤੇ ਆਪਣੇ ਰੈਂਚ ਆ ਗਏ।
ਨਹੀਂ, ਇਹ ਰੈਂਚ ਆ ਗਏ ਜੀ ਵੱਡੇ ਯੂਜ਼ ਵਾਸਤੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਆਪਣੇ ਕੋਲੇ ਛੋਟੇ ਸਾਈਜ਼ 'ਚ ਵੀ ਮਿਲ ਜਾਣਗੇ, ਜਿਵੇਂ 10 ਇੰਚੀ, 12 ਇੰਚੀ, 14 ਇੰਚੀ। ਇਹ ਤਾਂ ਜਿਵੇਂ 24 ਇੰਚ ਤੇ 36 ਇੰਚ ਪਏ ਆ, ਜਾਂ ਵਾਇਰ ਕਟਰ ਇੱਧਰ ਪਏ ਨੇ, ਠੀਕ ਹੈ ਜੀ।
ਠੀਕ ਹੈ ਜੀ। ਹਾਂ, ਵਾਇਰ ਕਟਰ ਆ ਗਿਆ ਜੀ।
ਇਹ ਹੋਰ ਵੀ ਆਪਣੇ ਕੋਲੇ ਬਹੁਤ ਆ ਜੀ, ਨਾਲ ਚਾਬੀਆਂ ਪਾਨੇ ਜਿੰਨੇ ਵੀ, ਤੇ ਸੰਗਲਾਂ ਦੇ ਨਾਲ ਆਪਣੇ ਕੋਲੇ ਕੁੰਡੇ ਬਾਈ ਜੀ ਇੰਪੋਰਟਡ ਵਾਲੇ ਵੀ ਮਿਲ ਜਾਣਗੇ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਪਲੱਸ ਆਪਣੇ ਕੋਲੇ ਜੇ ਸਰੀਏ ਦੇ ਬਣੇ ਜਿਵੇਂ ਹੁੰਦੇ ਆ, ਉਹ ਵੀ ਮਿਲ ਜਾਣਗੇ ਜੀ।
ਹਾਂਜੀ,
ਹਾਂਜੀ ਬਾਈ ਜੀ।
ਅੱਗੇ ਜੀ, ਅੱਗੇ ਆ ਬੈਲਟਾਂ ਆ ਗਈਆਂ ਬਾਈ ਜੀ।
ਹਾਂਜੀ ਬਾਈ ਜੀ, ਇਹ ਮਤਲਬ ਹੈਡਰਾ ਬੈਲਟ ਹੁੰਦੀ, ਪਲੱਸ ਇਹਨੂੰ ਆਪਾਂ ਆਪਣੇ ਕੋਲ ਟੋਚਨ ਦੇ ਤੌਰ ਤੇ ਵੀ ਲੋਕ ਬਹੁਤ ਲੈ ਕੇ ਜਾਂਦੇ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਨਾ ਅਲੱਗ-ਅਲੱਗ ਤਰ੍ਹਾਂ ਦੀਆਂ ਲੈਂਥਾਂ ਗੁਰਪਿੰਦਰ ਬਾਈ, ਮਤਲਬ 5 ਫੁੱਟ ਤੋਂ ਲੈ ਕੇ 3 ਫੁੱਟ ਤੋਂ ਲੈ ਕੇ 25 ਫੁੱਟ, 30 ਫੁੱਟ ਤੱਕ ਆਪਣੇ ਕੋਲੇ ਇਹਨਾਂ ਦੀ ਜਿਹੜੀ ਹੈ ਮਤਲਬ ਲੰਮੀ ਆਪਾਂ ਨੂੰ ਮਿਲ ਜਾਂਦੀ ਹੈ ਜੀ।
ਹਾਂਜੀ, ਠੀਕ ਹੈ। ਤੇ ਇਹਨਾਂ ਦਾ ਰੇਟ ਕਿਸ ਹਿਸਾਬ ਨਾਲ ਆ ਜੀ?
ਇਹ ਵੀ ਕਿਲੋ ਦਾ ਹਿਸਾਬ ਹੀ ਆਉਂਦਾ ਬਾਈ ਜੀ, ਤੇ ਕਿਲੋ ਦਾ ਹੀ ਦੇਈਦਾ ਜੀ ਆਪਾਂ, ਫੁੱਟ ਮੀਟਰ ਵਾਲਾ ਕੰਮ ਨਹੀਂ ਹੈਗਾ ਜੀ।
ਕਿਲੋ ਦੇ ਹਿਸਾਬ ਨਾਲ ਤੋਲ ਕੇ। ਠੀਕ ਹੈ ਜੀ। ਹਾਂ, ਜ਼ਿਆਦਾਤਰ ਸਮਾਨ ਆਪਣੀ ਸ਼ਾਪ ਤੇ ਮਤਲਬ ਤੋਲ ਕੇ ਕਿਲੋਆਂ ਦੇ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ, ਕਿਉਂਕਿ ਬਾਕੀ ਆ ਜਿਹੜਾ ਖੇਤੀਬਾੜੀ ਵਾਲਾ ਆਪਾਂ ਡਿਪਾਰਟਮੈਂਟ ਹੀ ਅਲੱਗ ਬਣਾਇਆ ਹੋਇਆ, ਤੇ ਉੱਪਰ ਆਪਾਂ ਤੁਹਾਨੂੰ ਵਿਖਾਵਾਂਗੇ ਜਿਹੜਾ ਆਪਣਾ ਮਤਲਬ ਘਰ ਦੀ ਜ਼ਰੂਰਤਾਂ ਵਾਲਾ ਸਮਾਨ, ਉਹ ਅਸੀਂ ਅਲੱਗ ਲਾਤਾ ਵੀ ਜਿਹੜਾ ਕਿੱਲੋਆਂ ਵਾਲਾ ਮੋਸਟਲੀ ਆਪਣੇ ਕੋਲੇ ਥੱਲੇ ਆ ਹੀ ਗਿਆ ਬਾਈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਬਾਈ।
ਹਾਂਜੀ ਦੋਸਤੋ, ਆਪਣੀ ਵੀਡੀਓ ਵਿੱਚ ਜੋ ਤੁਹਾਨੂੰ ਆਪਾਂ ਸਾਰਾ ਸਮਾਨ ਦਿਖਾਇਆ ਹੈ, ਇਹ ਆਪਣੀ ਸ਼ਾਪ ਦਾ ਨੇਮ ਦੁਬਾਰੇ ਫੇਰ ਸੁਣ ਲਓ ਇੱਕ ਵਾਰੀ ਤੁਸੀਂ, 13-13 ਸਮੁੰਦਰੀ ਜਹਾਜ਼ਾਂ ਦਾ ਸਮਾਨ, ਮਲੋਟ ਵਿਖੇ ਅਬੋਹਰ ਰੋਡ, ਸਾਹਮਣੇ ਅਲਾਸਕਾ ਹੋਟਲ ਹੈ ਜੀ, ਇੱਕ ਪਾਸੇ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ ਜੀ, ਇਸ ਦੇ ਬਿਲਕੁਲ ਸਾਹਮਣੇ ਨੇ, ਦੋਵਾਂ ਦੇ ਵਿਚਕਾਰ ਰਹਿ ਜਾਂਦਾ। ਸੋ
ਬਾਕੀ ਗੁਰਪਿੰਦਰ ਬਾਈ, ਬਾਇਓ ਦੇ ਵਿੱਚ ਆਪਣੇ ਨੰਬਰ ਵੀ ਦਿੱਤੇ ਗਏ ਆ, ਪੇਜ ਵੀ ਆਪਾਂ ਮੈਂਸ਼ਨ ਕਰਾਂਗੇ ਜੀ ਸਾਰਾ, ਠੀਕ ਹੈ ਜੀ?
ਹਾਂਜੀ, ਹਾਂਜੀ।
ਉੱਥੋਂ ਵੀ ਤੁਸੀਂ ਇਹਦੇ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਤੁਹਾਨੂੰ ਜਦੋਂ ਮਰਜ਼ੀ ਫੋਨ ਕਰਕੇ
ਸਹੀ ਹੈ ਜੀ। ਸੋ ਦੋਸਤੋ, ਆਪਣੀਆਂ ਹੋਰ ਵੀ ਵੀਡੀਓ ਦੇਖਣ ਲਈ ਆਪਣੀ ਸ਼ਾਪ ਤੇ ਸਮਾਨ ਬਹੁਤ ਸਾਰਾ, ਉਹਦੀਆਂ ਅੱਗੇ ਵੀਡੀਓ ਆਪਾਂ ਪਾਵਾਂਗੇ। ਸੋ ਵੀਡੀਓ ਦੇਖਣ ਲਈ ਆਪਣੇ 13-13 ਸਮੁੰਦਰੀ ਜਹਾਜ਼ਾਂ ਦਾ ਸਮਾਨ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਇੰਸਟਾ ਤੇ ਵੀ ਆਪਣਾ ਪੇਜ ਹੈ ਜੀ ਤੇ ਫੇਸਬੁੱਕ ਤੇ ਵੀ ਆਪਣਾ ਪੇਜ ਹੈ ਜੀ। ਕੰਟੈਕਟ ਨੰਬਰ ਵਿੱਚ ਦਿੱਤੇ ਗਏ ਨੇ। ਸੋ ਜ਼ਿਆਦਾ ਜਾਣਕਾਰੀ ਲਈ ਵੀਰ ਮੋਬਾਈਲ, ਸੌਰੀ।